ਜੀ ਸਾਹਿਬ, ਅੱਜ ਰੋਜ਼ਾ ਇਫ਼ਤਾਰ ਪਾਰਟੀ ਦਾ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਮਾਅਤ ਇਸਲਾਮੀ ਹਿੰਦ ਮਾਲੇਰਕੋਟਲਾ ਔਰ SIO ਵੱਲੋਂ ਮੁਸ਼ਤਰਕਾ ਤੌਰ ਤੇ ਇਹ ਇਫ਼ਤਾਰੀ ਮਿਲਨ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਬੁਲਾਇਆ ਗਿਆ ਗੈਟ ਟੂਗੇਦਰ ਲਈ, ਤਾਂ ਕਿ ਆਪਾਂ ਸਾਰੇ ਮਿਲ ਜੁਲ ਕੇ, ਇਕੱਠੇ ਹੋ ਕੇ, ਬੈਠ ਕੇ ਗੌਰ ਫਿਕਰ ਕਰੀਏ, ਸੋਚੀਏ ਕਿ ਆਪਾਂ ਮਿਲ ਜੁਲ ਕੇ ਕਿਵੇਂ ਸਮਾਜ ਦੇ ਵਿੱਚੋਂ ਕੁਰੀਤੀਆਂ ਨੂੰ ਦੂਰ ਕਰ ਸਕਦੇ ਹਾਂ, ਕਿਵੇਂ ਆਪਾਂ ਆਪਣੇ ਦੇਸ਼ ਨੂੰ ਇੱਕ ਤਰੱਕੀ ਯਾਫਤਾ ਦੇਸ਼ ਬਣਾ ਸਕਦੇ ਹਾਂ। ਵਿਚਾਰਾਂ ਹੋਈਆਂ, ਵਟਾਂਦਰਾ ਹੋਇਆ, ਰੋਜ਼ੇ ਦਾ ਮਕਸਦ ਦੱਸਿਆ ਗਿਆ, ਉਸ ਦੀ ਮਹੱਤਤਾ ਦੱਸੀ ਗਈ ਔਰ ਮੁਸਲਮਾਨ ਰੋਜ਼ਿਆਂ ਦੇ ਵਿੱਚ ਕੀ ਕੀ ਕਰਦੇ ਹਨ, ਉਹ ਸਾਰੀਆਂ ਚੀਜ਼ਾਂ ਸਾਰੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਗਈਆਂ। ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਧਰਮਾਂ ਦੇ ਲੋਕ ਹੁੰਮ ਹੁਮਾ ਕੇ ਪਹੁੰਚੇ, ਬੜੀ ਤਾਦਾਦ ਦੇ ਵਿੱਚ ਪਹੁੰਚੇ ਔਰ ਉਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਵਿਚਾਰ ਵਟਾਂਦਰਾ ਹੋਇਆ, ਆਪਸੀ ਸਦਭਾਵਨਾ ਲਈ, ਆਪਸੀ ਭਾਈਚਾਰੇ ਲਈ, ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਜਿਹੜੀਆਂ ਗੱਲਾਂ ਸਟੇਜ ਵੱਲੋਂ ਆਖੀਆਂ ਗਈਆਂ, ਸਾਰਿਆਂ ਨੇ ਬੜੀਆਂ ਧਿਆਨ ਨਾਲ ਸੁਣੀਆਂ। ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਧਰਮਾਂ ਦੇ ਲੋਕ ਵੱਡੀ ਤਾਦਾਦ ਦੇ ਵਿੱਚ, ਮੰਦਰਾਂ ਦੀਆਂ ਪ੍ਰਬੰਧਕ ਕਮੇਟੀਆਂ, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਮਾਲੇਰਕੋਟਲਾ ਦੀਆਂ ਜਿਹੜੀਆਂ ਮੁਅੱਜ਼ਜ਼ ਸ਼ਖਸੀਅਤਾਂ ਸੀਆਂ ਸਾਰੇ ਧਰਮਾਂ ਦੀਆਂ, ਉਹ ਇੱਥੇ ਸ਼ਰੀਕ ਰਹੀਆਂ। ਇਹ ਵੱਡੀ ਖੁਸ਼ੀ ਦੀ ਗੱਲ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਇਹਦੇ ਬਾਰੇ?
ਆਮ ਜਨਤਾ ਨੂੰ ਮੈਸੇਜ ਇਹੀ ਹੈ ਕਿ ਇਸ ਭਾਰਤ ਦੇ ਵਿੱਚ 140 ਕਰੋੜ ਭਾਰਤ ਦੀ ਆਬਾਦੀ ਹੈ। ਇਹ ਜੇ ਲੋਕ ਸਾਰੇ ਮਿਲ ਜੁਲ ਕੇ ਰਹਿਣਗੇ, ਆਪਸੀ ਭਾਈਚਾਰਾ ਮਜ਼ਬੂਤ ਕਰਨਗੇ, ਤਾਂ ਹੀ ਆਪਾਂ ਦੇਸ਼ ਨੂੰ ਤਰੱਕੀ ਕਰ ਸਕਦੇ ਹਾਂ, ਆਪਾਂ ਤਰੱਕੀ ਕਰ ਸਕਦੇ ਹਾਂ। ਜੇ ਇਸੇ ਤਰ੍ਹਾਂ ਲੜਾਈ ਝਗੜੇ, ਦੁਸ਼ਮਣੀਆਂ, ਝਗੜੇ ਔਰ ਆਪਸ ਦੇ ਵਿੱਚ ਫਿਰਕਾ ਪ੍ਰਸਤੀ ਹੁੰਦੀ ਰਹੀ, ਤਾਂ ਅਸੀਂ ਖੁਦ ਵੀ ਕਮਜ਼ੋਰ ਹੋਵਾਂਗੇ, ਆਪਣੇ ਦੇਸ਼ ਨੂੰ ਵੀ ਕਮਜ਼ੋਰ ਕਰਾਂਗੇ।
ਉਰੇ ਆ ਜਾ, ਉਰੇ ਆ ਜਾ।
ਹਾਂਜੀ ਸਰ, ਅੱਜ ਇਫ਼ਤਾਰ ਪਾਰਟੀ ਤੇ ਪਹੁੰਚੇ ਹੋ, ਇਹਦੇ ਬਾਰੇ ਕੀ ਕਹਿਣਾ?
ਅੱਜ ਮਾਲੇਰਕੋਟਲਾ ਕਲੱਬ ਦੇ ਵਿੱਚ ਰੋਜ਼ਾ ਇਫ਼ਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਬਹੁਤ ਹੀ ਖੁਸ਼ਆਇੰਦ ਚੀਜ਼ ਹੈ। ਜਮਾਅਤ ਇਸਲਾਮੀ ਹਿੰਦ ਔਰ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀ ਹੈਗੀ ਜਮਾਤ ਇਸਲਾਮੀ ਦੀ, ਜਿਹਦਾ ਨਾਂ ਹੈ ਸਟੂਡੈਂਟਸ ਇਸਲਾਮਿਕ ਆਰਗੇਨਾਈਜੇਸ਼ਨ, SIO, ਇਹਨਾਂ ਦੋਵਾਂ ਤਨਜ਼ੀਮਾਂ ਵੱਲੋਂ ਮਿਲ ਕੇ ਇਹ ਰੋਜ਼ਾ ਇਫ਼ਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਔਰ ਇਹ ਪ੍ਰੋਗਰਾਮ ਜਿਹੜਾ ਹੈ, ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਪ੍ਰਤੀਕ ਹੈ। ਮੈਂ ਸਮਝਦਾ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਸ਼ਹਿਰ ਦੇ ਵਿੱਚ ਖੁਸ਼ਗਵਾਰ ਮਾਹੌਲ ਬਣਾਉਣ ਵਿੱਚ ਬਹੁਤ ਸਹਾਈ ਹੁੰਦੇ ਨੇ। ਇੱਕ ਦੂਜੇ ਦੇ ਧਰਮ ਨੂੰ ਸਮਝਣ ਲਈ, ਧਾਰਮਿਕ ਸਿੱਖਿਆਵਾਂ ਨੂੰ ਸਮਝਣ ਦੇ ਲਈ, ਰੋਜ਼ੇ ਦੇ ਮਕਸਦ ਨੂੰ ਸਮਝਣ ਦੇ ਲਈ ਬਹੁਤ ਲਾਹੇਵੰਦ ਹੁੰਦੇ ਨੇ ਇੱਦਾਂ ਦੇ ਪ੍ਰੋਗਰਾਮ। ਮੋਰ ਓਵਰ, ਇਹਦੇ ਨਾਲ ਇੱਕ ਇੱਦਾਂ ਦਾ ਮਾਹੌਲ ਕ੍ਰੀਏਟ ਹੁੰਦਾ ਹੈ, ਜਿਹਦੇ ਨਾਲ ਸ਼ਹਿਰ ਦੇ ਅੰਦਰ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ ਔਰ ਇੱਕ ਅਮਨ ਔਰ ਸ਼ਾਂਤੀ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਔਰ ਜਿੱਥੇ ਆਪਸੀ ਭਾਈਚਾਰਾ ਮਜ਼ਬੂਤ ਹੋਵੇ, ਉੱਥੇ ਜ਼ਿੰਦਗੀ ਜਿਹੜੀ ਹੈ ਬੜੀ ਖੁਸ਼ਗਵਾਰ ਬਣ ਜਾਂਦੀ ਹੈ। ਮੈਂ ਸਮਝਦਾ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਆਯੋਜਿਤ ਕੀਤੇ ਜਾਣੇ ਚਾਹੀਦੇ ਨੇ, ਹੁੰਦੇ ਰਹਿਣੇ ਚਾਹੀਦੇ ਨੇ। ਤੇ ਜਮਾਤ ਇਸਲਾਮੀ ਦੇ ਜ਼ਿੰਮੇਦਾਰਾਨ, ਪੰਜਾਬ ਦੇ ਅਮੀਰ ਜਨਾਬ ਮੁਹੰਮਦ ਨਜ਼ੀਰ ਸਾਹਿਬ ਮੇਰੇ ਨਾਲ ਖੜ੍ਹੇ ਨੇ ਔਰ ਅਮੀਰ ਮੁਕਾਮੀ ਡਾਕਟਰ ਇਰਸ਼ਾਦ ਸਾਹਿਬ ਮੇਰੇ ਕੋਲੇ ਖੜ੍ਹੇ ਨੇ ਔਰ ਮੈਂ ਇਹਨਾਂ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, SIO ਦੇ ਜ਼ਿੰਮੇਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਵੀ ਕਰਦਾ ਔਰ ਇਹਨਾਂ ਨੂੰ ਮੁਬਾਰਕਬਾਦ ਵੀ ਪੇਸ਼ ਕਰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਜਿਹਦੇ ਵਿੱਚ ਨਾ ਕੇਵਲ ਮੁਖ਼ਤਲਿਫ ਮਜ਼ਹਬਾਂ ਦੇ ਲੋਕ, ਮੁਖ਼ਤਲਿਫ ਫਿਰਕਿਆਂ ਦੇ ਲੋਕ, ਸਮਾਜ ਦੇ ਮੁਖ਼ਤਲਿਫ ਫੀਲਡਾਂ ਦੇ ਲੋਕ ਇਕੱਤਰ ਹੋਏ, ਬਲਕਿ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਜ਼ਿਲ੍ਹੇ ਦੇ SSP ਸਾਹਿਬ ਜਨਾਬ ਗਗਨ ਅਜੀਤ ਸਿੰਘ ਜੀ ਵੀ ਇਸ ਪ੍ਰੋਗਰਾਮ ਵਿੱਚ ਸ਼ਰੀਕ ਹੋਏ।
ਜੀ ਸਾਹਿਬ,
ਅੱਜ ਮਾਲੇਰਕੋਟਲਾ ਕਲੱਬ ਦੇ ਵਿੱਚ
ਇਹ ਜਿਹੜੇ ਦਿਨ ਚੱਲ ਰਹੇ ਆ ਰਮਜ਼ਾਨ ਦੇ, ਇਸ ਦੀ ਬਹੁਤ ਬਹੁਤ ਤਹਿ ਦਿਲੋਂ ਵਧਾਈ ਦਿੰਦਾ ਤੇ ਸ਼ੁਭਕਾਮਨਾ ਦਿੰਦਾ ਇਹਨਾਂ ਦੇ ਪਰਿਵਾਰ 'ਚ, ਇਹਨਾਂ ਦੇ ਬੱਚੇ ਤਰੱਕੀਆਂ ਕਰਨ ਤੇ ਵਧਣ ਫੁੱਲਣ। ਜੈ ਹਿੰਦ।